ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਹੈ ਸਾਰੇ ਠੀਕ ਹੋਵੋਗੇ। ਅੱਜ ਫਿਰ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਤੋਂ ਇੱਕ ਗੱਲ ਜ਼ਰੂਰ ਸਿੱਖਣੀ ਚਾਹੀਦੀ ਹੈ ਆਪਣਾ ਸਾਰਿਆਂ ਨੂੰ। ਉਹ ਇਹ ਹੈ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਕਹਿੰਦਾ ਸੀ ਕਿ ਆਪਣੇ ਹੱਕਾਂ ਦੀ ਖਾਤਰ ਲੜੋ, ਆਪਣੇ ਅਧਿਕਾਰਾਂ ਦੀ ਖਾਤਰ ਲੜੋ, ਆਪਣੇ ਅਧਿਕਾਰ ਨਾ ਛੱਡੋ। ਕਿ ਇਹ ਪਾਰਟੀਆਂ, ਇਹ ਸਿਆਸਤ ਐਡੀ ਗੰਦੀ ਚੀਜ਼ ਆ, ਇਹ ਆਪਣੇ ਤੱਕ ਹੀ ਰਹਿੰਦੇ ਆ, ਦੂਜਿਆਂ ਦਾ ਇਹਨਾਂ ਨੂੰ ਕੋਈ ਨਹੀਂ। ਆਪਦੇ ਕੰਮ, ਆਪਦੇ ਲਾਲਚ ਨੂੰ ਸਿਆਸਤ ਦੇ ਵਿੱਚ ਆਉਂਦੇ ਆ, ਲੋਕਾਂ ਦਾ ਭਲਾ ਕਰਨ ਲਈ ਕੋਈ ਨਹੀਂ ਆਉਂਦਾ। ਇਸ ਲਈ ਆਪਦੇ ਹੱਕ ਆਪ ਲੈਣੇ ਸਿੱਖ ਲਵੋ। ਉਹ ਇਹ ਗੱਲਾਂ ਪਹਿਲਾਂ ਹੀ ਕਹਿ ਗਏ ਸੰਤ ਜੀ। ਤੇ ਸਿੱਟਾ ਆਪਣੇ ਸਾਹਮਣੇ ਆ ਕਿ ਕੋਈ ਵੀ ਸਰਕਾਰ ਆਪਾਂ ਆਪ ਬਣਾਉਂਦੇ ਹਾਂ, ਕਿ ਕੁਛ ਉਮੀਦ ਤੋਂ ਬਣਾਉਂਦੇ ਹਾਂ ਕਿ ਇਸ ਸਰਕਾਰ ਤੋਂ ਸਾਨੂੰ ਕੋਈ ਉਮੀਦ ਹੋਊਗੀ ਕਿ ਸਾਡੇ ਜਿਹੜੇ ਕੰਮ ਨੇ ਇਹ ਸਰਕਾਰ ਜ਼ਰੂਰ ਕਰੂਗੀ। ਪਰ ਸਿੱਟਾ ਕੀ ਨਿਕਲਦਾ ਉਹ ਆਪਣੇ ਸਾਰਿਆਂ ਦੇ ਸਾਹਮਣੇ ਹੀ ਆ ਕਿ ਆਪਣੇ ਨਾਲ ਕਿੱਦਾਂ ਦਾ ਵਰਤਾਓ ਹੁੰਦਾ। ਆਪਣਾ ਹੀ ਟੈਕਸ ਲੈ ਕੇ ਆਪ ਜੋ ਵੱਡਾ ਮੂਹਰੇ ਸੀ ਐਮ ਆ, ਕੋਈ ਪੀ ਐਮ ਆ, ਉਹ ਆਪ ਨਜ਼ਾਰੇ ਲੈਂਦਾ ਫਿਰਦਾ। ਲੋਕਾਂ ਦੀ ਭਲਾਈ ਕਿਸੇ ਵੀ ਸਿਆ ਸਿਆਸਤਦਾਨ ਤੋਂ ਨਹੀਂ ਹੋਣੀ। ਸਭ ਅਜੀਬ ਦੇ ਮਾਰੇ ਵੇ ਆ। ਇੱਕ ਨਸ਼ਾ ਪਾਰਟੀ ਦੇ ਵਿੱਚ ਆਉਣ ਦਾ ਅਤੇ ਪਾਰਟੀ ਦੇ ਵਿੱਚ ਆਪਣਾ ਨਾਮ ਬਣਾਉਣ ਦਾ। ਜਵਾਹਰ ਲਾਲ ਨਹਿਰੂ ਤੋਂ ਬਾਅਦ ਸਾਰਾ ਸਿਸਟਮ ਹਿਲਦਾ ਹੀ ਗਿਆ ਅਤੇ ਜਵਾਹਰ ਲਾਲ ਨਹਿਰੂ ਤੋਂ ਬਾਅਦ ਸਾਰੇ ਲਾਲਚੀ ਹੀ ਆਏ। ਪੰਜਾਬ ਬਾਰੇ ਕੋਈ ਨਹੀਂ ਆਇਆ ਸੋਚਣ ਕਿ ਅਸੀਂ ਪੰਜਾਬ 'ਚ ਸਾਡੀ ਪਾਰਟੀ ਬਣੇ ਤਾਂ ਅਸੀਂ ਪੰਜਾਬ ਨੂੰ ਆਹ ਚੀਜ਼ ਦੇ ਦਈਏ, ਪਰ ਸਾਰੇ ਲਾਲਚੀ ਬੰਦੇ ਹੀ ਮਿਲੇ ਹੁਣ ਤੱਕ। ਜੇ ਆਪਾਂ ਜਵਾਹਰ ਲਾਲ ਨਹਿਰੂ ਤੋਂ ਬਾਅਦ ਦਾ ਇਤਿਹਾਸ ਦੇਖੀਏ ਅਤੇ ਲਗਾਤਾਰ ਦੇਖੀ ਵੀ ਜਾਂਦੇ ਹਾਂ, ਪਰ ਆਪਾਂ ਫੇਰ ਗਲਤ ਹਾਂ, ਆਪਾਂ ਫੇਰ ਵੋਟਾਂ ਪਾ ਦਿੰਦੇ ਹਾਂ, ਫੇਰ ਜਿਤਾ ਦਿੰਦੇ ਹਾਂ, ਇੱਕ ਸਰਕਲ ਦੇ ਵਿੱਚ ਹੀ ਘੁੰਮੀ ਜਾਂਦੇ ਹਾਂ। ਅਗਰ ਆਪਾਂ ਚਾਹੀਏ ਤਾਂ ਸਰਕਾਰ ਇਹੋ ਜਿਹੇ ਬੰਦੇ ਨੂੰ ਜਿਤਾਈਏ ਜਿਹੜਾ ਪੰਜਾਬ ਦੇ ਲੋਕਾਂ ਲਈ ਕੰਮ ਕਰੇ, ਜਿਹੜਾ ਪੰਜਾਬ ਦੇ ਲਈ ਕੰਮ ਕਰੇ। ਪਰ ਇਹ ਝੂਠੇ ਵਾਅਦੇ ਕਰ ਜਾਂਦੇ ਨੇ ਕਿ ਤੁਹਾਨੂੰ ਇਹੋ ਜਿਹਾ ਰਾਜ ਬਣਾ ਕੇ ਦੇਵਾਂਗੇ, ਤੁਹਾਨੂੰ ਆਹ ਸੁਵਿਧਾ ਦੇਵਾਂਗੇ, ਆਹ ਸੁਵਿਧਾ ਦੇਵਾਂਗੇ। ਲੋਕ ਆਪਣੇ ਉਹ ਜਾਲ ਦੇ ਵਿੱਚ ਫੇਰ ਫਸ ਜਾਂਦੇ ਆ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਇੱਕ ਗੱਲ ਜ਼ਰੂਰ ਕਹਿੰਦੇ ਹੁੰਦੇ ਸੀ ਕਿ ਇਹ ਜੋ ਸਿਆਸਤ ਹੈ ਇੱਕ ਮੱਕੜੀ ਦਾ ਜਾਲ ਆ, ਇਹਦੇ ਵਿੱਚ ਛੋਟੀਆਂ ਕੀੜੀਆਂ ਮੱਖੀਆਂ ਛੋਟੀਆਂ ਛੋਟੀਆਂ ਚੀਜ਼ਾਂ 'ਚ ਫਸ ਜਾਂਦੀਆਂ। ਜਿਹੜਾ ਬੰਦਾ ਆਪਦਾ ਅਧਿਕਾਰ ਮੰਗੂਗਾ ਇਹਦੇ ਵਿੱਚ, ਇਹ ਜਿਹੜਾ ਮੱਕੜੀ ਦਾ ਜਾਲ ਆ, ਇਹ ਵੱਡੀ ਚੀਜ਼ ਨੂੰ ਕੈਦ ਨਹੀਂ ਕਰ ਸਕਦਾ, ਉਹ ਇਹਦੀ ਹਿੱਕ ਪਾੜ ਕੇ ਬਾਹਰ ਨਿਕਲ ਜੂ। ਅਤੇ ਜਿਹੜਾ ਬੰਦਾ ਮੱਕੜੀ ਦੇ ਜਾਲ 'ਚੋਂ ਹਿੱਕ ਪਾੜ ਕੇ ਬਾਹਰ ਨਿਕਲਦਾ, ਇਹ ਉਹਨੂੰ ਸਰਕਾਰਾਂ ਟਿਕਣ ਨਹੀਂ ਦਿੰਦੀਆਂ, ਉਹਦੇ 'ਤੇ ਝੂਠੇ ਪਰਚੇ ਪਾ ਦਿੰਦੀਆਂ। ਇਹ ਅੱਜ ਵੀ ਹੋ ਰਿਹਾ।
ਕੋਈ ਵੀ ਮੌਜੂਦਾ ਸਰਕਾਰ ਹੋਵੇ, ਕੋਈ ਸਰਕਾਰ ਬਰਾਬਰ ਬੋਲੇ, ਸਰਕਾਰ ਦੇ ਕੰਮਾਂ ਨੂੰ ਲਾਹਨਤਾਂ ਪਾਵੇ ਕਿ ਸਰਕਾਰ ਆਪਦੇ ਕੰਮ ਕਰਦੀ ਫਿਰਦੀ, ਲੋਕਾਂ ਕੰਨੀ ਧਿਆਨ ਨਹੀਂ, ਤਾਂ ਬਸ ਸਰਕਾਰ ਆਪਦੀ ਪਾਵਰ ਦਿਖਾਉਣ ਦੀ ਖਾਤਰ ਉਹਨਾਂ ਲੋਕਾਂ ਦੇ ਚੈਨਲ ਬੰਦ ਕਰਾ ਦਿੰਦੀ ਆ, ਉਹਨਾਂ ਦੇ ਝੂਠੇ ਪਰਚੇ ਪਵਾ ਦਿੰਦੀ ਆ। ਇਹ ਅੱਜ ਵੀ ਹੋ ਰਿਹਾ, ਪਰ ਆਪਣੇ ਲੋਕ ਸੁੱਤੇ ਪਏ ਨੇ, ਆਪਣੇ ਲੋਕ ਸੁੱਤੇ ਪਏ ਨੇ। ਹੁਣ ਮੂਹਰੇ ਵੋਟਾਂ ਆਉਣਗੀਆਂ, ਫੇਰ ਭੱਜ ਭੱਜ ਕੇ ਵੋਟਾਂ ਪਾਏ ਆਉਣਗੇ। ਉਸ ਤੋਂ ਬਾਅਦ ਨੋਟਾਂ ਨੂੰ ਵੋਟਾਂ ਪਾ ਦਿਓ ਕਿ ਅਸੀਂ ਤਾਂ ਕਿਸੇ ਕੰਨੀ ਨਹੀਂ। ਜੇ ਵੋਟ ਪਾਉਣੀ ਆ ਫਿਰ ਖਾਲਿਸਤਾਨ ਨੂੰ ਵੀ ਇੱਕ ਵਾਰ ਪਾ ਕੇ ਦੇਖ ਲਓ। ਆਪਾਂ ਕਹਿੰਦੇ ਹਾਂ ਕਿ ਇੱਕ ਚਾਂਸ ਸਾਰਿਆਂ ਨੂੰ ਮਿਲਣਾ ਚਾਹੀਦਾ। ਆਮ ਆਦਮੀ ਪਾਰਟੀ ਨੂੰ ਵੀ ਚਾਂਸ ਇਸੇ ਕਰਕੇ ਲੋਕਾਂ ਨੇ ਦਿੱਤਾ ਸੀ ਕਿ ਲੋਕਾਂ ਬਾਰੇ ਚੰਗਾ ਕਰੂ, ਪਰ ਉਹ ਨਤੀਜੇ ਸਾਰਿਆਂ ਦੇ ਸਾਹਮਣੇ ਹੀ ਆ। ਤਾਂ ਖਾਲਿਸਤਾਨ ਨੂੰ ਵੀ ਇੱਕ ਵਾਰ ਜਿਤਾ ਕੇ ਦੇਖ ਲਓ, ਵੋਟ ਸਹੀ ਪਾਸੇ ਪਾ ਕੇ ਦੇਖ ਲਓ, ਨਹੀਂ ਨੋਟਾ ਨੱਪਿਓ ਕਿ ਅਸੀਂ ਤਾਂ ਕਿਸੇ ਕੰਨੀ ਨਹੀਂ। ਬਹੁਤ ਲੋਕ ਅੱਕੇ ਹੋਏ ਆ, ਪਰ ਜਦੋਂ ਵੋਟਾਂ ਆਉਣੀਆਂ ਆਉਣਗੀਆਂ, ਉਹੀ ਲੋਕਾਂ ਨੂੰ ਜਾ ਕੇ ਮੰਤਰੀ ਵੋ ਜਿਹਨੇ ਵੋਟਾਂ ਲੈਣੀਆਂ, ਕਿਸੇ ਵੀ ਪਾਰਟੀ ਦਾ ਲੀਡਰ ਹੋਵੇ, ਜਾ ਕੇ ਉਹਦੇ ਨਾਲ ਹੈਲੋ ਮਿਲਾ ਲਈ, ਜਾ ਕੇ ਉਹਦੇ ਨਾਲ ਹੱਥ ਮਿਲਾ ਲਿਆ, ਫੋਟੋ ਖਿਚਾ ਲਈ, ਉਹਦਾ ਦੁੱਖ ਸੁੱਖ ਪੁੱਛ ਲਿਆ, ਬਸ ਉਹ ਤਾਂ ਰਿਣੀ ਹੋ ਜਾਊਗਾ ਕਿ ਤੁਸੀਂ ਮੈਥੋਂ ਆ ਕੇ ਇੰਨਾ ਕੁਛ ਪੁੱਛ ਲਿਆ, ਮੈਂ ਵੋਟ ਤੁਹਾਨੂੰ ਹੀ ਪਾਊਂ। ਇਹ ਹਾਲਾਤ ਅੱਜ ਦੇ ਆ ਜਿਹੜੇ ਧਿਆਨ ਰੱਖਣ ਯੋਗ ਗੱਲਾਂ। ਤਾਂ ਸੰਤ ਜੀ ਬਹੁਤ ਟਾਈਮ ਪਹਿਲਾਂ ਆਪਦੀਆਂ ਸਪੀਚਾਂ 'ਚ ਵੀ ਦੱਸ ਗਏ ਕਿ ਪਾਰਟੀ ਇਹ ਕਿਸੇ ਦੇ ਮਿੱਥ ਨਹੀਂ ਹੁੰਦੀ, ਸਾਰੇ ਆਪਸ ਦੇ ਵਿੱਚ ਇਕੱਠੇ ਨੇ, ਬਾਹਰਲੇ ਲੋਕਾਂ ਨੂੰ ਲੜਾ ਦਿੰਦੇ ਆ ਕਿ ਸਾਨੂੰ ਵੋਟ ਪਾਓ, ਇੱਕ ਦੂਜੇ ਦੇ ਐਂਟੀ ਬੋਲਦੇ ਰਹਿੰਦੇ ਆ ਜਾਣ ਜਾਣ ਕੇ ਖਬਰਾਂ ਦੇ ਵਿੱਚ ਰਹਿਣ ਲਈ, ਲੋਕਾਂ ਨੂੰ ਆਪਦੇ ਵੱਲ ਖਿੱਚਣ ਲਈ ਇੱਕ ਦੂਜੇ ਦੇ ਵਿਰੁੱਧ ਬੋਲਦੇ ਰਹਿੰਦੇ ਆ। ਪਰ ਆਪਸ ਦੇ ਵਿੱਚ ਸਾਰੀ ਰਿਲੀ ਰਲੀ ਮਿਲੀ ਭੁਗਤ ਇਕੱਠੀ ਆ, ਆਪਸ ਦੇ ਵਿੱਚ ਸਾਰੇ ਇਕੱਠੇ ਹੀ ਆ। ਆਹ ਗੱਲ ਆਪਣੇ ਦਿਮਾਗ 'ਚ ਬਿਠਾ ਲਓ। ਆਪਣੇ ਲੋਕ ਵੈਸੇ ਗੱਲਾਂ ਕਰਦੇ ਰਹਿਣਗੇ, ਪਰ ਇਹ ਗੱਲ 'ਤੇ ਉਤਰਦੇ ਨਹੀਂ, ਕਹਿੰਦੇ ਨਹੀਂ ਕਿ ਇਹ ਆਪਸ ਦੇ ਵਿੱਚ ਇਕੱਠੇ ਹੀ ਆ, ਕਿ ਵੋਟ ਇਹੋ ਜਿਹੇ ਬੰਦੇ ਨੂੰ ਨਾ ਹੀ ਪਾਓ। ਮੈਂ ਤਾਂ ਕਹਿੰਦਾ ਵੋਟ ਪਾਉਣੀ ਨਾ ਜਾਓ, ਜੇ ਪਾਉਣੀ ਆ ਖਾਲਿਸਤਾਨ ਨੂੰ ਪਾਓ, ਇੱਕ ਵਾਰ ਜਿਤਾ ਕੇ ਦੇਖ ਲਓ, ਪਤਾ ਲੱਗ ਜੂ ਸਾਰਿਆਂ ਨੂੰ। ਤਾਂ ਅਗਲੀ ਵੀਡੀਓ ਲਈ ਆਪਣੇ YouTube channel ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਵੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।